ਬੁੱਗੀਪੁਰਾ 'ਚ 72 ਘੰਟੇ ਬਾਅਦ ਬਰਾਮਦ ਹੋਈ ਲਾਸ਼। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ 23 ਜੁਲਾਈ 2025 ਨੂੰ ਬੁੱਗੀਪੁਰਾ ਵਿੱਚ ਇੱਕ ਘਟਨਾ ਘਟ ਜਾਂਦੀ ਹੈ, ਜਿਸ ਦੇ ਚੱਲਦਿਆਂ ਕਿ ਪਿੰਡ ਨਿਵਾਸੀਆਂ ਵੱਲੋਂ ਉਹ ਕਾਰ ਚਾਲਕਾਂ ਨੂੰ ਰੋਕਿਆ ਜਾਂਦਾ ਹੈ, ਪਰ ਉਹ ਜਦੋਜਹਿਦ ਤੋਂ ਬਾਅਦ ਪਿੰਡ ਦੀ ਸੇਮ ਕੋਲ ਦੀ ਲੰਘ ਰਹੇ ਹੁੰਦੇ ਨੇ, ਜਿੱਥੇ ਲੋਕਾਂ ਵੱਲੋਂ ਪਿੰਡ ਦੀ ਜੋ ਪਾਣੀ ਦੀ ਨਿਕਾਸੀ ਹੈ ਉਸ ਦੇ ਲਈ ਇੱਕ ਟੋਆ ਪੱਟਿਆ ਜਾਂਦਾ ਹੈ ਤੇ ਉਸ ਟੋਏ ਵਿੱਚ ਉਹਨਾਂ ਦੀ ਕਾਰ ਹੈ ਜੋ ਉਹ ਜਾ ਗਿਰਦੀ ਹੈ ਤੇ ਜਿਸ ਤੋਂ ਬਾਅਦ ਇੱਕ ਕਾਰ ਚਾਲਕ ਹੈ ਉਹ ਛੱਤ ਦੇ ਉੱਪਰ ਬੈਠ ਕੇ ਰੌਲਾ ਪਾ ਦਿੰਦਾ ਹੈ, ਜਿਸ ਤੋਂ ਬਾਅਦ ਕਿ ਘੰਟੇ ਦੇ ਵਿੱਚ ਵਿੱਚ ਕਾਰ ਨੂੰ ਅਤੇ ਉਸ ਕਾਰ ਚਾਲਕ ਨੂੰ ਦੋਨਾਂ ਨੂੰ ਜਿੰਦਾ ਜਾਨ ਪਰਿਵਾਰ ਨੂੰ ਸੌਂਪ ਦਿੱਤਾ ਜਾਂਦਾ ਹੈ। ਪਰ ਜੋ ਮੰਦਭਾਗੀ ਘਟਨਾ ਘਟੀ ਹੈ, ਕਾਰ ਚਾਲਕ ਦੇ ਨਾਲ ਵਾਲੀ ਸੀਟ ਤੇ ਬੈਠਾ ਵਿਅਕਤੀ ਜੋ ਕਿ ਉਸ ਗੱਬ ਵਿੱਚ ਫਸ ਗਿਆ ਤੇ ਅੱਜ 72 ਘੰਟੇ 4 ਦਿਨਾਂ ਬਾਅਦ ਉਸ ਦੀ ਲਾਸ਼ ਹੈ ਜੋ ਉਹ ਸੇਵਾ ਸੋਸਾਇਟੀ ਮੋਗਾ ਵੱਲੋਂ ਬਰਾਮਦ ਹੋਈ ਹੈ। ਮੋਗਾ ਦੇ ਜੋ ਮੇਅਰ ਨੇ ਉਹ ਖੁਦ ਉੱਥੇ ਜਾ ਕੇ ਲਾਸ਼ ਨੂੰ ਲੈ ਕੇ ਆਏ ਨੇ, ਉਹਨਾਂ ਦੇ ਵੱਲੋਂ ਉਸ ਲਾਸ਼ ਨੂੰ ਲੱਭਿਆ ਗਿਆ ਹੈ, ਜਿਸ ਤੋਂ ਬਾਅਦ ਅੱਜ ਜੋ ਲਾਸ਼ ਹੈ ਉਸ ਨੂੰ ਮੋਗਾ ਦੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ। ਪੰਜਾਬ ਪੁਲਿਸ ਦੇ ਸਹਿਯੋਗ ਨਾਲ ਉਸ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਲਾਸ਼ ਨੂੰ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਹੈ। ਦੱਸ ਦਈਏ ਕਿ ਜੋ ਲਾਸ਼ ਹੈ ਉਹ ਜੀਰਾ ਦੀ ਰਹਿਣ ਵਾਲੀ ਸੀ। ਇਸੇ ਲਈ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਅਕਸਰ ਇਸ ਮੌਸਮ ਤੋਂ ਬਚਣਾ ਚਾਹੀਦਾ ਹੈ। ਅਗਰ ਕਿਸੇ ਰਸਤੇ 'ਚ ਤੁਹਾਨੂੰ ਖਤਰਾ ਦਿਖਦਾ ਹੈ, ਆਪਣੀ ਜ਼ਿੰਦਗੀ ਤੋਂ ਕੀਮਤੀ ਆਪਦੇ ਸਫ਼ਰ ਨੂੰ ਨਾ ਸਮਝਿਆ ਜਾਵੇ। ਹੋਰ ਇਸੇ ਤਰ੍ਹਾਂ ਦੇ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।